ਰੈਡੀ। ਆਧੁਨਿਕ ਵਿਚਾਰਾਂ, ਆਵਾਜਾਈ ਅਤੇ ਅਤਿ ਆਧੁਨਿਕ ਸੰਚਾਰ ਸਾਧਨਾਂ ਨੇ ਸਮਾਜ ਦਾ ਹੋਰ ਸਮਾਜਾਂ ਨਾਲ ਸੰਪਰਕ ਜੋੜ ਦਿੱਤਾ ਹੈ ਡੰਡੀ। ਵਿਆਹ ਸੰਬੰਧੀ ਸਮਾਜਿਕ ਰੋਕਾਂ ਕਮਜ਼ੋਰ ਪੈ ਗਈਆਂ ਹਨ ਡੰਡੀ। ਪਿਛਲੇ ਸਮੇਂ ਦੌਰਾਨ ਵਿਆਹ ਧਾਰਮਿਕ ਅਤੇ ਪਵਿੱਤਰ ਸੰਸਕਾਰ ਸਮਝਿਆ ਜਾਂਦਾ ਸੀ ਡੰਡੀ। ਅੱਜ ਵਿਆਹ ਸਮਾਜਿਕ ਸਮਝੌਤਾ ਹੈ ਡੰਡੀ। ਰਸਮਾਂ ਦਾ ਵਿਰੋਧ। ਪ੍ਰਕਿਰਤੀ ਦੇ ਵਿਰੋਧ ਵਿੱਚ ਅੱਜ ਦਾ ਮਨੁੱਖ ਖੁਦ ਨੂੰ ਇਕੱਲਾ ਅਤੇ ਅਸੁਰੱਖਿਅਤ ਮਹਿਸੂਸ ਨਹੀਂ ਕਰਦਾ ਹੈ ਡੰਡੀ। ਵਿਆਹ ਤੋਂ ਪਹਿਲਾਂ ਸ਼ਗਨ ਕਰਨ ਸਮੇਂ ਵਿੱਤੋਂ ਪਰੋਖੇ ਹੋ ਕੇ ਮਹਿੰਗੀਆਂ ਤੋਂ ਮਹਿੰਗੀਆਂ ਸੁਗਾਤਾਂ ਦੇਣ ਦਾ ਰਿਵਾਜ ਪੈਂਦਾ ਜਾ ਰਿਹਾ ਡੰਡੀ। ਮੁੰਡੇ ਨੂੰ ਮੁੰਦਰੀ ਕੜਾ ਪਾਇਆ ਜਾਂਦਾ ਹੈ ਡੰਡੀ। ਮਿਠਾਈ ਦੇ ਡੱਬੇ ਦਿੱਤੇ ਜਾਂਦੇ ਹਨ ਡੰਡੀ। ਰਿਸ਼ਤੇਦਾਰਾਂ ਨੂੰ ਗੰਢਾਂ ਫੇਰਨ ਦੀ ਥਾਂ ਮਿਠਾਈ ਦਿੱਤੀ ਜਾਂਦੀ ਹੈ ਡੰਡੀ। ਰੁਪਏ ਨਕਦ ਦੇਣ ਦਾ ਰਿਵਾਜ ਵੱਧ ਗਿਆ ਹੈ ਡੰਡੀ। ਵਿਆਹ ਉੱਤੇ ਵਾਧੂ ਪੈਸਾ ਖਰਚ ਕੀਤਾ ਜਾਂਦਾ ਹੈ ਡੰਡੀ। ਇਹ ਸਭ ਕੁਝ ਲੋਕਾਂ ਵੱਲੋਂ ਸਮਾਜਿਕ ਰੁਤਬੇ ਲਈ ਜਾਂ ਆਖ ਲਵੋ ਆਪਣੀ ਸ਼ੋਭਾ ਵਧਾਉਣ ਲਈ ਕੀਤਾ ਜਾਂਦਾ ਹੈ ਡੰਡੀ। ਚਾਹੀਦਾ ਹੈ ਕਿ ਅਸੀਂ ਚਾਦਰ ਵੇਖ ਕੇ ਆਪਣੇ ਪੈਰ ਪਸਾਰੀਏ, ਪਰ ਵਿਆਹਾਂ ਵਿੱਚ ਸਾਰੇ ਖਰਚੇ ਵੇਖੋ ਵੇਖੀ ਕੀਤੇ ਜਾਂਦੇ ਹਨ ਡੰਡੀ। ਵਿਆਹਾਂ ਦਾ ਸੀਜ਼ਨ ਆਉਣ ਵਾਲਾ ਹੈ। ਲੋਕ ਸਮਾਜਿਕ ਟੌਰ ਖਾਤਰ ਕਰੋੜਾਂ ਰੁਪਏ ਫੂਕ ਦੇਣਗੇ। ਖਾਣ ਪੀਣ ਦੀਆਂ ਚੀਜ਼ਾਂ ਉੱਤੇ ਵਾਧੂ ਖਰਚਾ ਕੀਤਾ ਜਾਂਦਾ ਹੈ। ਭਾਂਤ-ਭਾਂਤ ਦੇ ਸਟਾਲ ਲਾਏ ਜਾਂਦੇ ਹਨ। ਕੁਝ ਕੁ ਖਾਧਾ ਜਾਂਦਾ ਹੈ, ਪਰ ਉਸ ਤੋਂ ਵੱਧ ਡਸਟਬਿਨ ਵਿੱਚ ਜਾਂਦਾ ਹੈ। ਰੈਡੀ। ਪਰ ਕਿਸੇ ਗਰੀਬ ਗੁਰਬੇ ਦੀ ਮਦਦ ਨਹੀਂ ਕੀਤੀ ਜਾਂਦੀ ਡੰਡੀ। ਵਿਆਹਾਂ ਵਿੱਚ ਬੀਬੀਆਂ ਬੇਲੋੜਾ ਖਰਚਾ ਕਰਨ ਵਿੱਚ ਮੋਹਰੀ ਹੁੰਦੀਆਂ ਹਨ। ਕੱਪੜਿਆਂ ਅਤੇ ਗਹਿਣਿਆਂ ਉੱਤੇ ਬਹੁਤ ਜ਼ਿਆਦਾ ਖਰਚਾ ਕੀਤਾ ਜਾਂਦਾ ਹੈ, ਸੋ ਸਿਰਫ ਇੱਕ ਦਿਨ ਲਈ ਹੀ ਪੈਂਦੇ ਹਨ ਡੰਡੀ।
ਸਮਾਜ ਵਿੱਚ ਆਪਣਾ ਰੁਤਬਾ ਰੱਖਦੇ ਰੱਖਦੇ ਕਰਜ਼ਾ ਸਿਰ ਤੋਂ ਉੱਪਰ ਕਰ ਲੈਂਦੇ ਹਾਂ ਡੰਡੀ। ਕੀ ਇਹ ਸਹੀ ਹੈ? ਇਹ ਬਹੁਤ ਵੱਡਾ ਸਵਾਲ ਹੈ ਡੰਡੀ। ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਵਿਆਹ ਵਿੱਚ ਨਿਭਾਉਣ ਵਾਲੀਆਂ ਇਹ ਸਾਰੀਆਂ ਰਸਮਾਂ ਦਾ ਆਮ ਜੀਵਨ ਵਿੱਚ ਬਹੁਤ ਵੱਡਾ ਸਥਾਨ ਹੈ ਡੰਡੀ। ਇਹ ਸਾਰੀਆਂ ਰਸਮਾਂ ਨੂੰ ਨਿਭਾਉਣ ਪਿੱਛੇ ਅਨੇਕਾਂ ਹੀ ਸੱਭਿਆਚਾਰਕ ਅਤੇ ਸਮਾਜਿਕ ਕਾਰਨ ਹੁੰਦੇ ਹਨ ਡੰਡੀ। ਵਿਆਹ ਦੀਆਂ ਰਸਮਾਂ ਰਾਹੀਂ ਮਨੁੱਖੀ ਰਿਸ਼ਤਿਆਂ ਦੀ ਆਪਸੀ ਸਾਂਝ ਨੂੰ ਪਛਾਣਿਆ ਜਾਂਦਾ ਹੈ, ਜੋ ਕਿ ਮਨੁੱਖੀ ਜੀਵਨ ਦੀ ਬੁਨਿਆਦ ਹਨ। ਅਜੋਕੇ ਸਮੇਂ ਵਿੱਚ ਵਿਆਹ ਦੀਆਂ ਇਹਨਾਂ ਰਸਮਾਂ ਨੂੰ ਨਿਭਾਉਣ ਦੀ ਪਰੰਪਰਾ ਹੌਲੀ ਹੌਲੀ ਘੱਟਦੀ ਜਾ ਰਹੀ ਹੈ ਡੰਡੀ। ਇਹਨਾਂ ਨੂੰ ਸੰਭਾਲਣ ਅਤੇ ਅੱਗੇ ਤੋਰਨ ਲਈ ਲੋੜੀਂਦੇ ਉਪਰਾਲੇ ਕਰਨ ਦੀ ਲੋੜ ਹੈ ਡੰਡੀ। ਪੰਜਾਬੀ ਵਿਆਹ ਬਹੁਤ ਵਿਸਤ੍ਰਿਤ ਅਤੇ ਜਟਿਲ ਪ੍ਰਕਿਰਿਆ ਹੈ ਡੰਡੀ। ਇਹ ਪ੍ਰਕਿਰਿਆ ਸਮੇਂ ਅਨੁਸਾਰ ਬਹੁਤ ਵੱਡੇ ਸਮੇਂ ਤੀਕਰ ਫੈਲੀ ਹੁੰਦੀ ਹੈ ਡੰਡੀ। ਰੋਕੇ ਜਾਂ ਠਾਕੇ ਤੋਂ ਲੈ ਕੇ ਕੁੜੀ ਨੂੰ ਚੌਂਕੇ ਚੁੱਲ੍ਹੇ ਚੜ੍ਹਾਉਣ ਤੱਕ ਇਹ ਚੱਲਦੀ ਰਹਿੰਦੀ ਹੈ ਡੰਡੀ। ਇਸ ਦੌਰਾਨ ਬਹੁਤ ਸਾਰੀਆਂ ਛੋਟੀਆਂ ਵੱਡੀਆਂ ਰਸਮਾਂ ਹੁੰਦੀਆਂ ਹਨ, ਜਿਨ੍ਹਾਂ ਰਾਹੀਂ ਵਿਆਹ ਦੀ ਸੰਸਥਾ ਦੀ ਸਮਾਜਿਕ ਸਥਾਪਨਾ ਹੁੰਦੀ ਹੈ ਡੰਡੀ। ਮੁੱਖ ਤੌਰ ਉੱਤੇ।